ਇਹ ਐਕਸੀਡੈਂਟ ਦੀ ਆ ਗੱਡੀ ਸਵੇਰ ਦੀ ਰੋਡ ਤੇ ਖਰਾਬ ਖੜੀ ਆ। ਇਹਦਾ ਟਾਇਰ ਫਟਣ ਕਰਕੇ ਇਹ ਡਰਾਈਵਰ ਦੀ ਲਾਪਰਵਾਹੀ ਦੀ ਵਜ੍ਹਾ ਨਾਲ ਇਹ ਟੈਂਕਰ ਦੁੱਧ ਦਾ ਭਰਿਆ ਹੋਇਆ ਆ ਰਿਹਾ ਸੀਗਾ। ਉਧਰੋਂ ਇੱਕ ਲੱਖ ਖੱਬੀ ਸਾਈਡ ਤੇ ਇਹਨੂੰ ਕਾਰਾਂ ਨੇ ਕ੍ਰਾਸ ਕੀਤਾ, ਡਰਾਈਵਰ ਨੇ ਬ੍ਰੇਕ ਲਾਈ, ਪਰ ਗੱਡੀ ਦੁੱਧ ਲੋਡ ਹੋਣ ਕਰਕੇ ਝੋਲ ਮਾਰ ਗਈ ਤੇ ਡਰਾਈਵਰ ਨੇ ਬਚਾਅ ਬਹੁਤ ਕੀਤਾ, ਫਿਰ ਵੀ ਉਹਦਾ ਸੱਜਾ ਪਾਸਾ ਗੱਡੀ ਦੇ ਨਾਲ ਬੈਕ ਸਾਈਡ ਟਕਰਾ ਗਿਆ, ਜਿਹਦੀ ਵਜ੍ਹਾ ਨਾਲ ਉਸ ਡਰਾਈਵਰ ਦੀਆਂ ਲੱਤਾਂ ਦੋਏ ਨੁਕਸਾਨੀਆਂ ਗਈਆਂ, ਪਰ ਉਹ ਸਿਹਤ ਵਜੋਂ ਠੀਕ ਆ।
ਆ ਰਿਹਾ, ਆ ਰਿਹਾ।
ਅਸੀਂ ਹੌਸਲਾ ਦੇ ਕੇ ਰੱਖਿਆ ਉਹ ਬੰਦੇ ਨੂੰ। ਅਸੀਂ ਬਹੁਤ ਔਖਾ ਟੋਚਨ ਪਾ ਕੇ ਗੱਡੀ ਦੇ ਵਿੱਚੋਂ ਉਹਨੂੰ ਬਾਹਰ ਕੱਢਿਆ ਤੇ ਬਾਕੀ ਹੁਣ ਅਸੀਂ ਉਹਨੂੰ ਹਸਪਤਾਲ ਭੇਜਤਾ ਤੇ ਪੁਲਿਸ ਵੀ ਆ ਗਈ ਆ ਤੇ ਦੇਖੋ ਹੁਣ ਅੱਗੇ ਕਾਰਵਾਈ ਕੀ ਹੁੰਦੀ ਆ। ਡਰਾਈਵਰ ਹਾਲੇ ਪਤਾ ਨਹੀਂ ਲੱਗ ਰਿਹਾ ਹੈ ਕਿੱਥੇ ਆ, ਜਿਹੜਾ ਅਗਲੀ ਗੱਡੀ ਰੋਡ ਤੇ ਖੜੀ ਸੀ।
ਹਾਂ, ਇਹ ਪਤਾ ਨਹੀਂ ਕਿੱਥੇ ਆ ਡਰਾਈਵਰ।
ਸਵੇਰ ਦੀ ਉਹ ਖੜੀ ਗੱਡੀ?
ਇਹ ਸਵੇਰ ਦੀ ਖੜੀ ਆ ਜੀ, ਇਹਨੂੰ ਕਈ ਘੰਟੇ ਹੋ ਗਏ ਰੋਡ ਤੇ ਖੜੀ ਨੂੰ।
ਇਹਦੇ ਵਿੱਚ ਕਿੰਨੇ ਜਾਣੇ ਸੀਗੇ?
ਇਹਦੇ ਵਿੱਚ ਦੋ ਜਾਣੇ ਸੀਗੇ ਜੀ,
ਦੋ ਜਾਣੇ ਸੀਗੇ ਜੀ।
ਤੇ ਦੂਜਾ ਬੰਦਾ?
ਦੂਜਾ ਬੰਦਾ ਕੋਲ ਹੀ ਆ ਜੀ, ਉਹ ਇੱਧਰ ਉੱਧਰ ਚਲੇ ਗਿਆ।
ਅੱਛਾ,
ਹਾਂਜੀ, ਉਹਦੇ ਨਾਲ ਡਰਾਈਵਰ ਦੇ ਨਾਲ ਅਸੀਂ ਭੇਜਿਆ, ਹਸਪਤਾਲ ਗਈ ਆ ਗੱਡੀ ਐਂਬੂਲੈਂਸ ਲੈ ਕੇ, ਜਿਹੜੀ ਰੋਡ ਵਾਲਿਆਂ ਦੀ ਹੁੰਦੀ ਆ, ਉਹ ਵੀ ਮੌਕੇ ਤੇ ਆ ਗਏ ਸੀਗੇ ਤੇ ਇਸ ਕਰਕੇ ਅਸੀਂ ਫਿਰ ਉਹ ਡਰਾਈਵਰ ਨੂੰ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਭੇਜਤਾ। ਜਿਹੜੀ ਰੋਡ ਦੀ ਐਂਬੂਲੈਂਸ ਹੁੰਦੀ ਆ, ਉਹ ਸਾਡੇ ਕੋਲ ਤੁਰੰਤ ਪਹੁੰਚ ਗਈ ਸੀ ਤੇ ਬਾਕੀ ਟੋਚਨ ਕਰਕੇ ਗੱਡੀ ਨੂੰ ਅਸੀਂ ਗਾਹਾਂ ਕੱਢ ਕੇ ਡਰਾਈਵਰ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ, ਪਰ ਉਹਦੀਆਂ ਲੱਤਾਂ, ਇੱਕ ਲੱਤ ਤਾਂ ਬਿਲਕੁਲ ਹੀ ਟੁੱਟ ਗਈ ਹੈ।
ਇਹ ਵੀਰ ਜੀ, ਇੱਕ ਨਾ ਜੀ ਗੱਡੀ ਰੋਡ ਦੇ ਉੱਪਰ ਪਹਿਲਾਂ ਅਚਾਨਕ ਟਾਇਰ ਫਟਣ ਕਾਰਨ ਖੜੀ ਸੀ ਤੇ ਐਸਐਸ ਜਿਹੜੀ ਟੀਮ ਆਪਣੀ ਮੌਕੇ ਤੇ ਆਈ ਆ ਤੇ ਜਿਹੜੀ ਟਰੱਕ ਆ ਮਗਰ ਉਹਨੂੰ ਆਪਣੇ ਕੋਈ ਨਾ ਕਾਰ ਵਾਲੇ ਨੇ ਜਿਵੇਂ ਸਾਈਡ ਮਾਰੀ ਹੁੰਦੀ ਆ, ਇੱਦਾਂ ਸਾਈਡ ਮਾਰੀ, ਸਾਈਡ ਮਾਰਨਾ ਉਹਨੂੰ ਬਚਾਉਂਦਾ ਬਚਾਉਂਦਾ ਇਹਦੇ ਵਿੱਚ ਆ ਲੱਗਿਆ ਜੀ। ਜਿਹੜਾ ਮੁੰਡਾ ਟਰੱਕ ਚਾਲਕ ਹੈ, ਇਹਦੀ ਲੱਤ ਟੁੱਟ ਗਈ ਆ, ਜਿਹਨੂੰ ਵਿੱਚੋਂ ਕੱਢ ਕੇ ਹਸਪੀਟਲ ਲੈ ਗਈ ਸਾਡੀ ਟੀਮ ਹੁਣੇ ਜੀ ਤੇ ਅਸੀਂ ਆ ਰੋਡ ਕਲੀਅਰ ਕਰਾ ਰਹੇ।
ਕੁਝ ਪਤਾ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ? ਕੁਝ ਜਾਣਕਾਰੀ ਹੈ ਇਹਦੇ?
ਨਹੀਂ, ਇਹ ਨਹੀਂ ਜੀ ਹਾਲੇ ਪਤਾ ਲੱਗਾ, ਉਹਨੂੰ ਡਰਾਈਵਰ ਨੂੰ ਲੈ ਗਿਆ ਹਸਪੀਟਲ ਤੋਂ, ਪੁੱਛ ਕੇ ਦੱਸ ਦਿੰਦੇ।
ਕਿੱਦਾਂ ਹਾਲਤ ਡਰਾਈਵਰ ਦੀ?
ਠੀਕ ਆ ਜੀ, ਉਹਦਾ ਡਰਾਈਵਰ ਠੀਕ ਆ, ਲੱਤ ਉਹਦੀ ਟੁੱਟ ਗਈ ਆ।